ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੀਆਂ ਕਈ ਕਿਸਾਨ ਭਰਾਵਾਂ ਦੀਆਂ ਡਿਮਾਂਡਾਂ ਹੁੰਦੀਆਂ ਜੀ, ਨੀਲੀ ਰਾਵੀ ਕੱਟੀ ਲੈਣੀ ਹੈ ਤੇ ਬੂਰੀ ਕੱਟੀ ਲੈਣੀ ਹੈ ਨਾ। ਵਿੱਚ ਦੋ ਕੱਟਾਂ ਤੁਹਾਨੂੰ, ਇੱਕ ਤਾਂ ਬੂਰੀ ਬਹੁਤ ਸੋਹਣੀ ਤੇ ਇੱਕ ਬਹੁਤ ਹੀ ਜ਼ਿਆਦਾ ਸੋਹਣੀ ਨੀਲੀ ਰਾਵੀ ਪਿਓਰ, ਐ ਇੱਕ ਵੀ ਰੱਤੀ ਭਰ ਵੀ ਇਹ 'ਚ ਕਮੀ ਨਹੀਂ ਹੋਊਗੀ ਪਿਓਰ ਨੀਲੀ ਰਾਵੀ ਦੇ ਵਿੱਚੋਂ। ਤੇ ਇਹ ਤੋਂ ਬਿਨਾਂ ਤੁਹਾਨੂੰ ਪੰਜ ਮੁਰ੍ਹਾ ਨਸਲ ਦੀਆਂ ਕੱਟਾਂ ਦਿਖਾਵਾਂਗੇ ਆਪਾਂ। ਤੇ ਦੇਖ ਸਕਦੇ ਹੋ, ਇੱਕ ਤੁਹਾਨੂੰ ਆਹ ਦਿਖਾਉਣੀ ਆ ਬੂਰੀ, ਠੀਕ ਹੈ ਜੀ। ਇਹ ਟੋਟਲ ਮੰਨ ਕੇ ਚੱਲੋ ਵੀ ਸੱਤ ਕੱਟੀਆਂ ਅੱਜ ਦੀ ਵੀਡੀਓ ਦੇ ਵਿੱਚ। ਸੋ ਵੀਡੀਓ ਪੂਰੀ ਜ਼ਰੂਰ ਦੇਖਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਿਸੇ ਭਰਾ ਨੇ ਕੋਈ ਮੈਥੋਂ ਆਹੀ ਵੀਡੀਓ ਬਣਾਉਣੀ ਦੇਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਇਹ ਮੇਰਾ ਨੰਬਰ ਹੈ ਜੀ। ਸੋ ਵੀਡੀਓ ਨੂੰ ਬਾਅਦ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਬਾਈ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਲਾਸਟ ਤੱਕ ਜਿਹੜਾ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹੋ, ਠੀਕ ਆ। ਤੇ ਇੱਕ ਵਾਰੀ ਕੱਟਾਂ ਦੇ ਵਿੱਚ ਨਿਗਾਹ ਮਾਰ ਲਓ ਤੁਸੀਂ, ਮੋਟੀ ਮੋਟੀ ਨਿਗਾਹ ਮਰਵਾ ਦੇਣਾਗਾ। ਬਾਈ ਕੋਲ ਟੋਟਲ ਸੱਤ ਨਗ ਵਿਕਾਊ ਹੈ, ਜਿਵੇਂ ਇੱਕ ਬੂਰੀ, ਇੱਕ ਪਿਓਰ ਨੀਲੀ ਰਾਵੀ ਤੇ ਉਹਦੇ ਵਿੱਚ ਪੰਜ ਮੁਰ੍ਹਾ ਦੇ ਨੇ, ਠੀਕ ਆ। ਸੋ ਬਾਕੀ ਕਰਾਉਣਾ ਬਾਈ ਨਾਲ ਗੱਲਬਾਤ, ਲਾਸਟ ਤੱਕ ਜ਼ਰੂਰ ਜੁੜੇ ਰਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਕੰਮ ਕਾਰ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਠੀਕ ਆ, ਤੇ ਚੜ੍ਹਦੀ ਕਲਾ ਬਾਈ ਜੀ, ਸੁੱਖ ਸ਼ਾਂਤ ਦਾ।
ਤੁਸੀਂ ਦੱਸੋ ਜੀ। ਜੀ।
ਤੇ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਂ ਆਪਣਾ ਵੀਰੇ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ ਜੀ।
ਜੀ। ਠੀਕ ਆ ਜੀ।
ਜੀ।
ਨੇੜੇ ਪਿੰਡ
ਨੇੜੇ ਪਿੰਡ ਆਪਣੇ ਤਪਾ ਬਾਰਾਂ ਕਿਲੋਮੀਟਰ ਹੈ, ਭਦੌੜ ਬਾਰਾਂ ਕਿਲੋਮੀਟਰ ਹੈ, ਰਾਮਪੁਰਾ ਆਪਣੇ ਤੋਂ ਪੰਦਰਾਂ ਕਿਲੋਮੀਟਰ ਹੈ ਜੀ।
ਜੀ। ਠੀਕ ਆ ਜੀ, ਨਾਲ ਦੀ ਨਾਲ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਬਵੰਜਾ ਜੀ, ਸਤਾਸੀ ਪੰਜ ਚੁਰਾਸੀ ਜੀ।
ਠੀਕ ਆ, ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਵੀ ਲਾ ਦੇਣਾ ਕਿਸਾਨ ਵੀਰੋ। ਕੱਟਾਂ ਹੀ ਫਿਰ ਆਪਾਂ ਸ਼ੁਰੂ ਕਰੀ ਜਾਣਕਾਰੀ, ਜਿਵੇਂ ਸੱਤ ਕੱਟਾਂ ਅੱਜ ਆਪਣੇ ਕੋਲੇ ਨਾ।
ਅੱਜ ਵੀਰ ਜੀ ਆਪਣੇ ਕੋਲੇ ਸੱਤ ਕੱਟੀਆਂ ਜੀ। ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ, ਉਹ ਪਿਛਲੀ ਵੀਡੀਓ ਦੇਖੀ ਜਾਂਦੇ ਆ।
ਠੀਕ ਆ,
ਰਾਤ ਮੈਨੂੰ ਦੋ ਤਿੰਨ ਬੰਦਿਆਂ ਦਾ ਫੋਨ ਆਇਆ, ਉਹ ਕਹਿੰਦੇ ਵੀਰ ਜੀ ਜਦੋਂ ਤੁਸੀਂ ਵੀਡੀਓ ਬਣਾਉਂਦੇ ਹੁੰਦੇ ਨਾ, ਡੇਟ ਲਾਜ਼ਮੀ ਦੱਸ ਦਿਆ ਕਰੋ। ਅਠਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਬਣਾ ਰਹੇ ਹਾਂ ਜੀ ਆਪਾਂ।
ਠੀਕ ਆ, ਠੀਕ ਆ ਜੀ।
ਜੀ ਜੀ ਜੀ।
ਤੇ ਦਿਨ ਆ ਗਿਆ ਲਗਭਗ ਅੱਜ ਮੇਰੇ ਵੀ ਸ਼ੁੱਕਰਵਾਰ ਆ ਗਿਆ ਨਾ, ਸ਼ੁੱਕਰਵਾਰ ਆ ਗਿਆ, ਸ਼ਨੀਵਾਰ, ਸ਼ਨੀਵਾਰ ਦਿਨ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਦਿਨ ਅੱਜ ਸ਼ਨੀਵਾਰ ਆ ਗਿਆ ਜੀ।
ਠੀਕ ਆ, ਪਹਿਲੇ ਨੰਬਰ ਦੀ ਕੱਟੀ ਜਿਵੇਂ ਬਾਈ, ਇਹਦੀ ਕੀ ਡਿਟੇਲ ਆ ਜੀ?
ਜੀ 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 ਜੀ। ਇਹਦੀ ਜੀ ਉਮਰ ਹੈ ਜਿਹੜੀ ਕੱਟੀ ਦੀ ਹਲੇ ਸਾਰੀ ਇੱਕ ਸਾਲ ਦੀ ਹੈ ਜੀ।
ਇੱਕ ਸਾਲ ਦੀ ਕੱਟੀ ਆ।
ਜੀ ਜੀ ਜੀ, ਬਹੁਤ ਠੰਡੀ ਸੀਲ ਆ।
ਤੇ ਥਣ
ਥਣ ਵੀਰੇ ਚਾਰੇ, ਪਹਿਲਾਂ ਵੀ ਆਪਾਂ ਵੀਡੀਓ 'ਚ ਬੋਲਦੇ ਹੁੰਨੇ ਆ ਕਿ ਆਪਣੇ ਥਣਾਂ ਦੇ ਵਿੱਚੋਂ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਕਿ ਨਹੀਂ?
ਹੂੰ ਠੀਕ ਹੈ ਜੀ।
ਮੂੰਹੋਂ ਜਿਹੜੀ ਖੀਰੀ ਹੋਊਗੀ ਉਹਨੂੰ ਖੀਰੀ ਦੱਸਾਂਗੇ, ਜਿਹੜੀ ਦੋਂਦੀ ਹੋਊਗੀ ਵੀਰੇ ਉਹਨੂੰ ਆਪਾਂ ਦੋਂਦੀ ਦੱਸਾਂਗੇ, ਠੀਕ ਹੈ ਵੀਰ ਜੀ।
ਦੋਂਦੀ ਦੱਸਾਂ, ਸਹੀ ਗੱਲ ਆ ਬਾਈ।
ਅੱਜ ਤੱਕ ਕੋਈ ਲਾਂਭਾ ਆਇਆ ਨਹੀਂ ਮਾਲਕ ਦੀ ਕਿਰਪਾ ਨਾਲ।
ਠੀਕ ਹੈ, ਕਿਉਂਕਿ ਆਪ ਦੇਖੋ ਤੁਹਾਡਾ ਕੰਮ ਰੋਜ਼ ਦਾ ਹੈ, ਇੱਕ ਵਾਰੀ ਝੂਠ ਮਾਰ ਕੇ ਵੇਚਣਾ, ਦੂਜੀ ਵਾਰ ਕੀ ਕਰਾਂਗੇ ਫਿਰ ਆਪਾਂ?
ਜੀ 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 ਜੀ। ਬਾਕੀ ਵੀਰੇ ਦੁਬਾਰੇ ਕਿਸੇ ਨੇ ਵਿਸ਼ਵਾਸ ਹੀ ਨਹੀਂ ਕਰਨਾ। ਕੱਟੀ ਤੁਸੀਂ ਦੇਖ ਸਕਦੇ ਹੋ ਵੀਰ ਜੀ, ਕਾਲੀ ਜਾਮਣ ਵਰਗੀ ਕੱਟੀ ਪਈ ਹੈ।
ਵਿਸ਼ਵਾਸ ਬਣਾਉਣਾ ਔਖਾ ਨਾ।
ਕੱਟੀ ਦੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਹੈ।
ਹੂੰ ਸਟਰਕਚਰ ਵੀ ਸੋਹਣਾ ਨਾ ਹੈ ਕੱਟੀ, ਮੈਂ ਪਤਲੇ ਬਰੀਕ ਪਿੰਡੇ 'ਚ ਲੱਗਦੀ ਆ ਮੈਨੂੰ।
ਜੀ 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 ਜੀ, ਬਿਲਕੁਲ ਬਰੀਕ ਪਿੰਡੇ ਦੀ ਹੈ ਜੀ, ਜਿੱਥੋਂ ਮਰਜ਼ੀ ਤੁਸੀਂ ਭਰ ਕੇ ਦੇਖ ਸਕਦੇ ਹੋ ਜੀ।
ਦਿਖਾ ਚੁਣ ਚੁਣ।
ਇਹ ਆਹ ਦੇਖੋ ਜੀ, ਇੱਥੋਂ ਦੇਖੋ ਜੀ, ਬਿਲਕੁਲ ਬਰੀਕ ਪਿੰਡੇ ਦੀ ਹੈ ਜੀ।
ਹੂੰ ਹੂੰ ਇੱਥੋਂ ਦੇਖ ਲਓ, ਫੇਸ ਦਿਖਾ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ, ਫੇਸ ਦੇਖੋ ਜੀ ਵੀਰ ਜੀ, ਉਂਗਲੀ ਲੰਘਦੀ ਹੈ ਵੀਰ ਜੀ ਸਿੰਗਾਂ ਵਿੱਚ ਦੀ, ਦੇਖੋ ਜੀ।
ਲਓ ਜੀ, ਫੇਸ ਚੈੱਕ ਕਰੋ ਕੱਟੀ ਦਾ। ਹੂੰ ਸੋਹਣੀ ਹੈ ਨਾ ਕੱਟੀ।
ਜੀ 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 ਜੀ।
ਹੂੰ ਉਮਰ ਇੱਕ ਸਾਲ ਦੀ ਹੈ, ਠੀਕ, ਇੱਕ ਸਾਲ ਦੀ ਉਮਰ ਹੈ।
ਇੱਕ ਸਾਲ ਦੀ ਹੈ ਵੀਰ ਜੀ ਉਮਰ ਇਹਦੀ
ਤੇ ਜਿਹੜਾ ਭਰਾ ਖਰੀਦੂ ਉਹਨੂੰ ਮਾਂ ਪਿਓ ਦਾ ਰਿਕਾਰਡ ਕੀ ਗੱਲ ਉਹ ਦੱਸ ਦੋ ਮੌਕੇ ਤੇ, ਉਹਨੂੰ ਮੌਕੇ ਤੇ।
ਜੀ। ਹਾਂਜੀ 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 ਹਾਂਜੀ, ਜਿਹੜਾ ਵੀ ਵੀਰ ਲਊਗਾ ਆਪਣੇ ਕੋਲੇ ਆ ਕੇ ਲਵੇ, ਚਾਹੇ ਵੀਡੀਓ ਤੇ ਲਵੇ, ਆਪਾਂ ਰਿਕਾਰਡ ਆ ਜਿਹੜਾ ਉਹਦਾ ਉਹਨੂੰ ਸਾਰਾ ਦੇਵਾਂਗੇ ਵੀਰ ਜੀ।
ਹੂੰ ਉਹਨੂੰ ਫੋਨ ਤੇ ਦੱਸਾਂਗੇ ਉਹ ਰਿਕਾਰਡ ਬਾਰੇ ਆਪਾਂ।
ਜੀ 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 ਜੀ।
ਤੇ ਇਹਦਾ ਫਿਰ ਰੇਟ
ਰੇਟ ਬਾਈ ਜੀ ਵੀਡੀਓ 'ਚ ਹੀ ਕਰ ਦਿਆਂਗੇ ਜੀ।
ਵੀਡੀਓ ਵਿੱਚ ਹੀ ਵੀਡੀਓ ਦੇ।
ਨਹੀਂ ਜੀ, ਆ ਸੌਰੀ, ਮੋਬਾਈਲ ਤੇ ਕਰਾਂਗੇ ਜੀ ਰੇਟ, ਵੀਡੀਓ 'ਚ ਨਹੀਂ ਕਰਦੇ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਫੋਨ ਤੇ ਕਰ। ਜਿਹੜਾ ਭਰਾ ਚਲੋ ਖਰੀਦੂਗਾ, ਦੇਖੋ ਚਾਹਵਾਨ ਹੋ ਤਾਂ ਦੇਖੋ ਵੀਰ ਫੋਨ ਆਪੀ ਲਾ ਹੀ ਲੂਗਾ ਨਾ।
ਜੀ ਜੀ ਜੀ
ਤੇ ਅੱਗੇ ਜਿਵੇਂ ਦੋ ਨੰਬਰ ਤੇ ਕੱਟੀ ਵੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈ?
ਜੀ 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 ਜੀ। ਇਹ ਵੀਰੇ ਕੱਟੀ ਦੀ ਉਮਰ ਹੈਗੀ ਸਾਰੀ ਚੌਦਾਂ ਮਹੀਨਿਆਂ ਦੀ ਵੀਰੇ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਥਣ ਥੁਣ ਤੁਸੀਂ ਚੈੱਕ ਕਰਾ ਦਿਓ ਜੀ।
ਲੈ ਪਹਿਲਾਂ ਥਾਂ ਥੂੰ ਦਿਖਾ ਦਈਏ ਇਹਦੀ ਵੀ ਆਪਾਂ।
ਜੀ ਜੀ ਜੀ, ਤਸੱਲੀ ਕਰਾਓ ਜੀ।
ਲੈ ਆਹ ਦੇਖੋ ਜੀ, ਥਾਣ ਦੇਖੋ ਚਾਰ, ਜਿੰਨੀ ਬਾਈ ਕਹਿੰਦਾ ਗੱਲ ਉਨੀ ਨਿਬੜੂ ਆਪਣੇ ਕੋਲੋਂ।
ਜੀ
ਤੇ ਬਾਕੀ ਤੁਹਾਨੂੰ ਤਸੱਲੀ ਮੈਂ ਵੀ ਕਰਾ ਦਿਆ ਕਰੂ, ਕਸਰ ਮੈਂ ਵੀ ਨਹੀਂ ਛੱਡਦਾਗਾ। ਇਹ ਨਹੀਂ ਜੇ ਕਹਿਤਾ ਬਾਈ ਨੇ ਚਾਰ ਦਾ ਮੈਂ ਦਿਖਾਇਆ ਨਾ, ਚਾਰ ਦਿਖਾਊ ਮੈਂ ਵੀ ਲਾਜ਼ਮੀ ਹਨਾ, ਤੇ ਕਿਉਂਕਿ ਮੇਰਾ ਵੀ ਫਰਜ਼ ਬਣ ਜਾਂਦਾ ਇਸ ਗੱਲ ਦਾ।
ਜੀ ਜੀ। ਇਹ ਇਹਦੀ ਇਹਦੀ ਵੀਰ ਜੀ ਆਪਣੀ ਗਾਰੰਟੀ ਹੋਊਗੀ ਥਣਾਂ ਦੀ, ਫੋਟ ਦੀ ਵੀ, ਕਿਸੇ ਦੇ ਖੋਵੇ ਨਾ ਤਾਂ ਆਪਾਂ ਕੱਟੀ ਵਾਪਸ ਕਰਾ ਲਾਂਗੇ।
ਠੀਕ ਆ ਜੀ,
ਹੋਰ ਦੱਸੋ।
ਠੀਕ ਆ, ਠੀਕ ਆ ਜੀ। ਵੀ ਜਿਹੜੀ ਆਪਾਂ ਇੱਥੋਂ ਚਾਰ ਕਹਿ ਕੇ ਭੇਜਤੀ ਵੀ ਮੂਹਰੋਂ ਪੰਜ ਨਿਕਲ ਗਏ ਤਾਂ ਵਾਪਸ ਕਰਾਵਾਂਗੇ ਫੁੱਲ।
ਹਾਂਜੀ ਹਾਂਜੀ ਹਾਂਜੀ। ਉਹ ਚਾਰ ਹੀ ਹੋਊਗੀ ਵੀਰ ਜੀ। ਜੀ ਜੀ ਜੀ। ਮੂੰਹੋਂ ਵੀ ਜੇ ਕਿਸੇ ਨੂੰ ਖੀਰੀ ਕਹਿ ਕੇ ਦਿੱਤੀ ਹੈ ਤਾਂ ਉਹ ਖੀਰ ਹੀ ਹੋਊਗੀ ਵੀਰ ਜੀ ਉਹ।
ਕੱਟੀ ਆ ਵੀ ਸੋਹਣੀ ਆ ਨਾ, ਤੇਰੀ ਸਟਰਕਚਰ ਸੋਹਣਾ ਕੱਟੀ ਦਾ।
ਜੀ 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 ਜੀ।
ਕਿੰਨੀ, ਚੌਦਾਂ ਕੁ ਮਹੀਨੇ ਦੀ ਉਮਰ ਆ ਗਈ?
ਇਹ ਚੌਦਾਂ ਕੁ ਮਹੀਨਿਆਂ ਦੀ ਉਮਰ ਦੱਸੀ ਹੈ ਵੀਰੇ ਮਾਲਕਾਂ ਨੇ।
ਚੌਦਾਂ ਕੁ ਮਹੀਨੇ ਦੀ ਉਮਰ ਆ ਗਈ। ਦੇਖ ਸਕਦੇ ਹੋ ਜੀ, ਸੋਹਣੀ ਆ, ਕੱਦ ਕਾਠ ਠੀਕ ਆ ਬੱਚੀ ਕੱਟੀ ਦਾ ਨਾ।
ਹਾਂਜੀ ਹਾਂਜੀ। ਜੀ ਜੀ ਜੀ।
ਬਰੀਕ ਚਮੜੀ ਜੀ ਆ ਗਈ ਨਾ ਬਾਈ ਇਹ ਵੀ ਲਗਭਗ ਨਾ ਵਧੀਆ।
ਤਕਰੀਬਨ ਬਾਈ ਸਾਰੀਆਂ ਕੱਟੀਆਂ ਹੀ ਬਰੀਕ ਚਮੜੀ ਦੀਆਂ, ਐਤੀ ਮੋਟੀ ਚੰਮ ਦੀ ਕੋਈ ਵੀ ਕੱਟੀ ਹੈ ਨਹੀਂ ਆਪਣੇ ਕੋਲੇ ਵੀਰੇ।
ਠੀਕ ਆ, ਠੀਕ ਆ ਜੀ।
ਜੀ।
ਤੇ ਅੱਗੇ ਆ ਗਈ ਬਾਈ ਜਿਵੇਂ ਤਿੰਨ ਨੰਬਰ ਕੱਟੀ, ਇਹਦੀ ਕਿੰਨੀ ਉਮਰ ਲਗਭਗ?
ਇਹ ਪੰਦਰਾਂ ਕੁ ਮਹੀਨਿਆਂ ਦੀ ਦੱਸ ਕੇ ਦਿੱਤੀ ਹੈ ਬਾਈ ਮਾਲਕਾਂ ਨੇ।
ਠੀਕ ਆ, ਠੀਕ ਆ ਜੀ।
ਜੀ ਜੀ। ਬਾਕੀ ਸਿਰੇ ਬਾਈ ਦੇਖੋ ਮਾਲਕਾਂ ਦੇ ਵਿਸ਼ਵਾਸ ਤੇ ਲਿਆਉਣੇ ਆ ਹਨਾ, ਆਪਣੇ ਕੋਈ ਘਰੇ ਤਾਂ ਜੰਮੀਆਂ ਨਹੀਂ ਇਹ ਵੀ ਆਪਾਂ ਪੱਕੀ ਡੇਟ ਲਿਖੀ ਹੋਵੇ, ਆਪਾਂ ਨੂੰ ਜਿਵੇਂ ਕਹਿ ਦਿੰਦੇ ਆ ਮਾਲਕ ਵੀਰੇ ਆਪਾਂ ਉਵੇਂ ਜਿਕਰੀ ਆ ਕੇ ਦੱਸਦੇ ਆ ਹਨਾ।
ਹੂੰ ਆਪਾਂ ਘਰੇ ਲੈ, ਹਾਂ ਖਰੀਦ ਕੇ ਲੈ ਕੇ। ਲਓ ਜੀ, ਉਹਨਾਂ ਦਾ ਥਣ ਚੈੱਕ ਕਰ ਲਓ, ਚਾਰ ਥਣ ਕੱਟੀ ਦੇ ਸੋਹਣੇ।
ਜੀ ਜੀ
ਤੇ ਇੱਥੋਂ ਤੁਸੀਂ ਕਰ ਲਓ ਫੇਸ ਕੁਆਲਿਟੀ ਚੈੱਕ ਕੱਟੀ ਦੀ ਨਾ।
ਜੀ ਜੀ। ਮੂੰਹ ਮਾਂ ਬੜਾ ਸੋਹਣਾ, ਬੂਥੀ ਬਹੁਤ ਲੰਮੀ ਆ ਬਾਈ ਕੱਟੀ ਦੀ, ਪਿੱਠ ਪੁੜਾ ਬੜਾ ਚੰਗਾ।
ਹੂੰ ਇੱਥੋਂ ਤੁਹਾਨੂੰ ਮੈਂ ਪਿੱਛੋਂ ਕੇ ਦਿਖਾ ਦੇਣਾ ਕੱਟੀ। ਹੂੰ ਘੁਮਾ ਲਿਓ ਬਾਈ ਇਹਨੂੰ। ਠੀਕ ਹੈ, ਠੀਕ ਹੈ ਜੀ।
ਜੀ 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 ਜੀ।
ਲਓ ਜੀ, ਦੇਖ ਸਕਦੇ ਹੋਗੇ ਸੋਹਣੀ ਕੱਟੀ ਆ।
ਆ ਜਾ ਪੁੱਤ।
ਬਾਕੀ ਹਜੇ ਉਮਰ ਨਿਆਣੀ ਹੈ ਇਹ ਹਨਾ, ਵਧੀਆ ਸਾਂਭ ਸੰਭਾਲ ਕਰ ਲਓਗੇ, ਵਧੀਆ ਮੱਝ ਤਿਆਰ ਹੋ ਜੂਗੀ। ਤੇ ਬਾਕੀ ਕਿਸਾਨ ਵੀ ਤੁਹਾਡੀ ਸਾਂਭ ਸੰਭਾਲ ਹੈ, ਤੁਹਾਡੀ ਸਮਝ ਹੈ। ਦੇਖੋ ਜਿਹੜੇ ਵੀਰ ਦਾ ਸ਼ੌਂਕ ਹੋਇਆ, ਵੀਰ ਨੇ ਸ਼ੌਂਕ ਨਾਲ ਸਾਂਭਣਾ ਹੈ ਨਾ, ਉਹਦਾ ਦੇਖੋ ਸਮਝੂ ਇਸ ਗੱਲ ਨੂੰ। ਤੇ ਜਿਹੜੇ ਭਰਾ ਵਿੱਚ ਹੁੰਦੇ ਆ ਮਾੜੇ ਕਮੈਂਟ ਕਰਨ ਵਾਲੇ, ਦੇਖੋ ਉਹਨਾਂ ਵਾਸਤੇ ਕੋਈ ਆਪਾਂ ਹੱਲ ਹੀ ਨਹੀਂ ਹੈਗਾ।
ਚਲੋ ਮਾੜੇ ਕਮੈਂਟ ਵਾਲਿਆਂ ਦਾ ਵੀ ਧੰਨਵਾਦ ਬਾਈ, ਆਪਾਂ ਨੂੰ ਯਾਦ ਤਾਂ ਕਰਦੇ ਆ ਨਾ।
ਕਿਉਂਕਿ ਮੈਂ ਦੇਖਿਆ ਯਾਰ, ਜਿਹਦਾ ਰੇਟ ਵੀਡੀਓ ਦੇ ਵਿੱਚ ਕਰਤੇ ਯਾਰ ਤਾਂ ਵੀ ਉਹਨਾਂ ਨੇ ਮਾੜਾ ਬੋਲਣਾ ਹੈ, ਜੇ ਰੇਟ ਨਹੀਂ ਕੀਤੇ ਉਹਨਾਂ ਨੇ ਤਾਂ ਹੀ ਮਾੜਾ ਬੋਲਣਾ ਹੈ।
ਜੀ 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 ਜੀ। ਚਲੋ
ਦੇਖੋ ਜਿਹੜੇ ਭਰਾ ਨੇ ਖਰੀਦਣਾ ਉਹ ਫੋਨ ਲਾ ਲੂਗਾ, ਉਹਦੀ ਇੱਛਾ ਨਾ।
ਕੋਈ ਗੱਲ ਨਹੀਂ ਵੀਰੇ, ਆਪਾਂ ਤਾਂ ਜਿਹੜੇ ਮਾੜੇ ਕਮੈਂਟ ਕਰਦੇ ਆਪਾਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ, ਸਾਨੂੰ ਯਾਦ ਤਾਂ ਕਰਦੇ ਆ ਨਾ। ਅੱਡੋ ਅੱਡੀ ਆਪਦੀ ਆਪਦੀ ਸੋਚ ਆ ਬੰਦੇ ਦੀ ਹਨਾ, ਜੈ ਜੀ ਕੋਈ ਸੋਚ ਦਾ ਮਾਲਕ ਹੁੰਦਾ ਉਹਨੇ ਉਹੋ ਜਿਹੀ ਗੱਲ ਕਰਨੀ ਹੁੰਦੀ ਆ।
ਬਿਲਕੁਲ। ਹੁਣ ਦੋ ਚਾਰ ਮਾੜੇ ਬੰਦਿਆਂ ਅੰਦਰ ਆਪਾਂ ਕੰਮ ਥੋੜੀ ਨਾ ਛੱਡਣਾ ਆਪਦਾ ਰੁਜ਼ਗਾਰ।
ਜੀ ਜੀ ਜੀ। ਆਪਾਂ ਕਿਸੇ ਦਾ ਗੁੱਸਾ ਨਹੀਂ ਮੰਨਦੇ। ਕਈ ਵੀਰ ਕਹਿ ਦਿੰਦੇ ਆ ਬਈ ਯਾਰ ਤੁਸੀਂ ਵਾਕਈ ਹਰਿਆਣੇ ਚੋਂ ਲੈ ਕੇ ਆਉਣੇ ਹੋ ਕਿ ਮੰਡੀਆਂ ਤੋਂ ਮਾਲ ਲੈਣੇ ਹੁੰਦੇ ਆ।
ਹੂੰ ਹੂੰ
ਆਪਣਾ ਇਹ ਸੋਚ ਉਹ ਹੈ ਕਿਹਾ ਵਾ ਵੀਡੀਓ 'ਚ ਵੀ ਵੀ ਬਾਈ ਜੀ ਤੁਸੀਂ ਆਓ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਹੂੰ ਤੁਹਾਨੂੰ ਜਿਹੜੀ ਲੱਗੇ ਉੱਥੋਂ ਸਮਝ ਲਿਓ।
ਹਾਂਜੀ ਹਾਂਜੀ ਹਾਂਜੀ।
ਇਹਦੀ ਕਿੰਨੀ ਉਮਰ ਹੈ ਬੂਰੀ ਕੱਟੀ ਦੀ?
ਇਹਦੀ ਉਮਰ ਚੌਦਾਂ ਕੁ ਮਹੀਨਿਆਂ ਦੀ ਹੈ ਜੀ ਹਲੇ।
ਚੌਦਾਂ ਕੁ ਮਹੀਨਿਆਂ ਦੀ, ਯਾਨੀ ਸਵਾ ਕੁ ਸਾਲ ਦੀ ਮੰਨ ਲਈਏ ਮੋਟੀ ਸਾਹਿਬ ਨਾ ਆਪਾਂ।
ਜੀ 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 ਜੀ।
ਸਿੰਘ ਸੁੰਗ ਫੇਸ ਕੁਆਲਿਟੀ ਬਹੁਤ ਸੋਹਣੀ ਨਾ ਕੱਟੀ ਬਾਈ।
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ,
ਦਿਖਾਗਾ ਮੂੰਹ ਜਾ, ਮੂੰਹ ਦਿਖਾ ਇਧਰ ਨੂੰ ਕਰਕੇ ਮਾੜਾ ਜਿਹਾ ਕੱਟੀ ਦਿਖਾ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਬੜੀ ਗੋਲ ਪੋਲ ਗੋਲ ਮਟੋਲਾ, ਪਲੀ ਪੁਲੀ ਬਹੁਤ ਚੰਗੀ ਹੈ ਬਾਈ ਕੱਟੀ, ਠੰਡੀ ਸੀਲ ਆ, ਜੈਲੀ ਆ, ਜਿਵੇਂ ਮਰਜ਼ੀ ਆਏ ਖੋਲ ਕੇ ਤੁਰੇ ਫਿਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ।
ਹਾਂ ਚੰਗੀ ਹੈ ਕੱਟੀ। ਹੂੰ ਲੈ ਬੰਨੋ ਫਿਰ ਇਹਦੇ ਥਾਂ ਦਿਖਾਈਏ ਫਿਰ ਆਪਾਂ।
ਜੀ ਜੀ ਜੀ।
ਦੰਦੋਂ ਖੀਰੀ ਆ ਬਈ ਇਹ?
ਦੰਦੋਂ ਖੀਰੀ ਵੀਰੇ, ਜਿਹੜੀ ਖੀਰੀ ਆ ਉਹ ਖੀਰੀ ਦੱਸਾਂਗੇ, ਜਿਹੜੀ ਦੋਂਦੀ ਹੋਈ ਉਹ ਦੋਂਦੀ ਦੱਸਾਂਗੇ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਪਹਿਲਾਂ ਵੀ ਆਪਾਂ ਕਿੰਨੀਆਂ ਵੀਡੀਓ ਪਾਤੀਆਂ, ਆਪਾਂ ਜਿਹੜੀ ਗੱਲ ਹੁੰਦੀ ਹੈ ਵੀਰੇ ਉਹੀ ਦੱਸਦੇ ਆਪਾਂ, ਐ ਨਹੀਂ ਝੂਠ ਬੋਲ ਕੇ ਨਹੀਂ ਗੱਲ ਕਰਦੇ।
ਹਾਂ ਲਓ ਜੀ, ਇੱਥੋਂ ਸਟਰਕਚਰ ਦੇਖੋ ਕੱਟੀ ਦਾ, ਬਹੁਤ ਸੋਹਣੇ ਪੁੜੇ ਪਾਲੇ ਹੈਗੇ ਇੱਥੇ। ਬਾਕੀ ਪੂਛ ਦੇਖੋ, ਲੱਤਾਂ ਤੋਂ ਚੈੱਕ ਕਰ ਲਓ ਕੱਟੀ ਨਾਲ, ਸੋਹਣੀ ਕੱਟੀ ਹੈ, ਜਾਣੀ ਪੂਰੀ ਸੰਭੀ ਪਲੀ ਹੈਗੀ। ਕੋਈ ਗੱਲ ਨਹੀਂ, ਕੱਟੀ ਗਈ ਘੱਟ ਹੱਥ ਘੱਟ ਲਵਾਉਂਦਾ ਕਈ ਵਾਰੀ, ਮੈਂ ਦਿਖਾ ਦਿੰਦਾ ਦੂਰੋਂ ਹੋ ਕੇ, ਕੋਈ ਗੱਲ ਨਹੀਂ। ਇੱਥੋਂ ਨਿਗਾਹ ਮਾਰੋ ਜੀ, ਕੱਟੀ ਦੇ ਥਣ ਦੇਖੋ, ਥਣ ਤੁਸੀਂ ਕੋਲੇ ਆ ਕੇ ਦੇਖੋਗੇ ਨਾ, ਬਹੁਤ ਜ਼ਿਆਦਾ ਸੋਹਣੇ ਕੱਟੀ ਥਣ ਹੈਗੇ। ਹੋ ਸਕਦਾ ਤੁਹਾਨੂੰ ਵੀਡੀਓ 'ਚ ਘੱਟ ਨਜ਼ਰ ਆਉ, ਹਨੇਰਾ ਜਿਹਾ ਲੱਗਦਾ ਨਾ, ਤੇ ਸੋਹਣੀ ਕੱਟੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ। ਕਿਉਂਕਿ ਤਾਰ ਕੇ ਮੈਂ ਇਹ ਕੱਟੀ ਨੂੰ ਵਾਰ ਵਾਰ ਦਿਖਾ, ਕਿਉਂਕਿ ਬਹੁਤ ਭਰਾ ਮੈਨੂੰ ਫੋਨ ਵੀ ਕਰ ਲੈਂਦੇ ਆ ਜਾਂ ਦੋਸਤ ਮਿੱਤਰ ਜਿਹੜੇ ਮੇਰੇ ਸੰਪਰਕ ਨੂੰ, ਉਹ ਕਹਿੰਦੇ ਵੀ ਬੂਰੀ ਕੱਟੀ ਚਾਹੀਦੀ ਵੀ ਹਨਾ। ਤਾਰ ਕੇ ਉਹਨਾਂ ਭਰਾਵਾਂ ਵਾਸਤੇ ਇੱਕ ਤੋਹਫਾ ਹੈ ਬੂਰੀ ਕੱਟੀ ਦਾ। ਇਹ ਵੀ ਹੈ ਨੀ ਲਿੱਸੀ ਲਾਮੀਆਂ, ਗੋਲ ਮਟੋਲਾ, ਪੂਰੀ ਸੰਭੀ ਪਲੀ ਕੱਟੀ ਹੈਗੀ, ਕਿਸੇ ਗੱਲੋਂ ਤੁਥਾ ਨਹੀਂ ਗੀ। ਤੇ ਬਾਕੀ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਹੈਗੇ ਆਪਾਂ ਪੰਜ ਨੰਬਰ ਕੱਟੀ। ਬਾਈ ਇਹਦੀ ਕਿੰਨੀ ਉਮਰ ਹੈ ਜੀ?
ਇਹ ਵੀਰੇ ਕੱਟੀ ਨੇ ਦੋਨ ਦੇ ਦੰਦ ਚੱਕ ਲਏ ਆ।
ਅੱਛਾ, ਦੋ ਦੇ ਦੰਦ ਚੱਕ ਲਏ।
ਹਾਂਜੀ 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 ਇਹ ਕੱਟੀ ਨੇ ਦੋਨ ਦੇ ਦੰਦ ਚੱਕ ਲਏ, ਤਾਰਾਂ ਦੇਈ ਜਾਂਦੀ ਹੈ ਕੱਟੀ, ਨਵੇਂ ਦੁੱਧ ਦੇ ਹੋਣ ਦੇ ਬਿਲਕੁਲ ਕਾਬਲ ਆ।
ਠੀਕ ਹੈ, ਠੀਕ ਹੈ, ਠੀਕ ਹੈ। ਟੀਕਾ ਟੂਕਾ ਜਿਹੜੇ ਭਰਾ ਨਾਲ ਇੱਛਾ ਮੁਤਾਬਕ ਭਰਾਉਣਾ ਹੋ ਭਰਾ ਲੂਗਾ ਨਾ।
ਜੀ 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 ਜੀ
ਹੂੰ, ਲੱਥਾਂ ਦੇ ਦਿਖਾ ਦੀ ਪਹਿਲਾਂ ਆਪਾਂ ਥਾਂ ਬੰਨ ਕੇ ਦਿਖਾ ਦੇਣਾ। ਲਓ ਦੇਖ ਲਓ ਜੀ,
ਬੰਨ ਕੇ ਦਿਖਾ ਦਿਓ, ਸਿੰਗੀ ਸੁੰਗੀ ਦਿਖਾਓ ਜੀ, ਬਹੁਤ ਜ਼ਿਆਦਾ ਸਿੰਗੀ ਚੰਗੀ ਹੈ, ਬੂਥ ਬੂਥ ਬਹੁਤ ਲੰਮੀ ਆ ਕੱਟੀ ਦੀ।
ਆਹ ਦੇਖੋ ਫੇਸ ਕੁਆਲਿਟੀ, ਬੂਥ ਵੀ ਬਹੁਤ ਲੰਬੀ ਹੈ ਨਾ, ਪਤਲੀ ਹੈ।
ਜੀ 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 ਜੀ
ਹਾਂ, ਆਹ ਦੇਖੋ ਸਿੰਗ ਸੁੰਗ ਦੇਖੋ, ਬਹੁਤ ਸੋਹਣੇ ਸਿੰਗਾਂ ਦੀ ਮਾਲਕ ਨਾਲ ਕੱਟੀ।
ਬੇਲ ਬੇਲ ਬੂਲ ਬਹੁਤ ਚੰਗੀ ਹੈ ਬਾਈ ਕੱਟੀ ਦੀ।
ਹਾਂ ਠੀਕ ਆ, ਕੱਟੀ ਵਧੀਆ ਗਈ।
ਜੀ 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 ਜੀ
ਹੂੰ, ਬਾਕੀ ਸਾਂਭ ਵਾਲਾ ਬੰਦਾ ਵਧੀਆ ਕਰ ਲੂਗਾ ਸਾਕ ਹੋਏ, ਜੇ ਮਤਲਬ ਜਾ ਕੇ ਟੀਕਾ ਭਰਾਉਂਦਾ ਦਸ ਮਹੀਨੇ ਸੂੰਦੀ ਹੈ ਤਾਂ ਵੀ ਦਸ ਮਹੀਨੇ ਦਸ ਗਿਆਰਾਂ ਮਹੀਨੇ ਕੱਟੀ ਵਧੀਆ ਸਾਂਭ ਕੇ ਮੱਝ ਬਣਨ ਵਾਲੀ ਆ। ਬਾਕੀ ਭਰਾਵੋ ਤੁਹਾਡੀ ਸਮਝ ਹੁੰਦੀ ਹੈਗੀ ਨਾ, ਜਿਵੇਂ ਤੁਸੀਂ ਸਮਝਣਾ ਉਸ ਹਿਸਾਬ ਸਮਝ ਲਿਓ, ਦੇਖ ਸਕਦੇ ਹੋ ਜੀ। ਥਾਣ ਦਿਖਾ ਦਈਏ ਕੱਟੀ ਇੱਕ ਵਾਰੀ ਨਾ।
ਦਿਖਾ ਦਿਓ ਜੀ, ਦਿਖਾ ਦਿਓ, ਦਿਖਾ ਦਿਓ, ਕੋਈ ਚੱਕਰ ਨਹੀਂ।
ਹਾਂ, ਆਹ ਕੱਟੀ ਥਾਣ ਤੁਹਾਨੂੰ ਦਿਖਾ ਦਈਏ। ਆਹ
ਥਣ ਤਾਂ ਵੀਰੇ ਲੱਖੇ ਆਪਾਂ ਬਾਰ-ਬਾਰ ਕਹਿੰਦੇ ਆ ਵੀ ਥਣਾਂ ਦੀ ਤਾਂ ਆਪਣੀ ਫੁੱਲ ਗਾਰੰਟੀ ਹੁੰਦੀ ਆ, ਦੰਦਾਂ ਦੀ ਤੇ ਥਣਾਂ ਦੀ ਤਾਂ ਆਪਣੀ ਫੁੱਲ ਗਾਰੰਟੀ ਅੱਤੋਂ ਬੰਦੇ ਨੇ ਆਪ ਦੇਖ ਕੇ ਲੈਣੀ ਹੈ ਨਾ, ਠੀਕ ਹੈ ਕਿ ਨਹੀਂ?
ਸਹੀ ਗੱਲ ਆ, ਸਹੀ ਬਾਈ ਸਰ। ਉੱਤੋਂ ਹਾਂ ਜਿਹੜੀ ਬਾਕੀ ਸੋਹਣਾ ਸੁਨੱਖਾ ਜਾਂ ਕਿਵੇਂ ਸਮਝਣਾ ਬੰਦੇ ਨੇ ਰਿਕਾਰਡ, ਉਹ ਬੰਦੇ ਦੀ ਸਮਝ ਹੋਊਗੀ ਨਾ।
ਜੀ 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 ਉਹ ਉਹ ਬੰਦੇ ਦੀ ਆਪਦੀ ਸਮਝ ਆ, ਥਣਾਂ ਦੀ ਤੇ ਮੂੰਹ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਠੀਕ ਹੈ ਜੀ। ਆਹ ਕੱਟੀ ਦੰਦੋਂ ਖੀਰੀ ਆ,
ਇਹ ਕੱਟੀ ਵੀਰੇ ਖੀਰੀ ਆ, ਦੰਦੋਂ ਖੀਰੀ ਆ ਜੀ ਬਿਲਕੁਲ। ਇਹਦੀ ਉਮਰ ਹੈ ਜਿਹੜੀ ਸਾਰੀ ਸਤਾਰਾਂ ਮਹੀਨਿਆਂ ਦੀ ਕੱਟੀ ਦੀ ਉਮਰ ਹੈ ਜੀ।
ਇਹ ਸਿੰਘ ਸੁੰਗ ਬਹੁਤ ਸੋਹਣਾ, ਸੋਹਣੀ ਬਹੁਤ ਆ ਕੱਟੀ ਨਾ।
ਜੀ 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 ਜੀ
ਲਓ ਦੇਖੋ ਜੀ, ਪਿੱਠ ਬੜਾ ਚੈੱਕ ਕਰੋ ਕੱਟੀ ਦਾ, ਇੱਥੋਂ ਤੁਹਾਨੂੰ ਮੈਂ ਲੱਤਾਂ ਤੋਂ ਵੀ ਚੈੱਕ ਕਰ ਲਓ ਕੱਟੀ ਦੀਆਂ, ਸੋਹਣੀ ਕੱਟੀ ਹੈ ਵਧੀਆ। ਇਧਰੋਂ ਨਿਗਾਹ ਮਾਰ ਲਓ ਨਾ, ਤੇ ਫੇਸ ਕੁਆਲਿਟੀ ਚੈੱਕ ਕਰਾ ਪਹਿਲਾਂ ਦਾ, ਸਿੰਗ ਸੁੰਗ ਕੱਟੀ ਦਿਖਾਈ ਆਪਾਂ, ਮੂੰਹਾਂ ਦਿਖਾਈ ਕੱਟੀ ਦਾ।
ਜੀ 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 ਦੇਖੋ ਜੀ, ਦੇਖੋ ਸਿੰਗ ਸੁੰਗ ਦੇਖੋ, ਬੜਾ ਸੋਹਣਾ ਮੂੰਹ ਮਾ ਬੜਾ ਸੋਹਣਾ ਲੱਗਿਆ ਜੀ।
ਹਾਂ ਲਓ ਜੀ, ਫੇਸ ਕੁਆਲਿਟੀ ਕਰ ਲਓ ਚੈੱਕ। ਹੂੰ, ਸੋਹਣੀ ਕੱਟੀ ਹੈ ਨਾ। ਬਾਕੀ ਸਿੰਗ ਵੀ ਜਮਾ ਐਨ ਜਿਹੜਾ ਮੇਲਾ ਨਾਲ ਰੰਗ ਸਿੰਘ ਦਾ ਉਹ ਆ ਬਾਈ ਜੀ ਹਨਾ।
<laughs>
ਬਾਕੀ ਜਿਹੜਾ ਭਰਾ ਨੂੰ ਪਤਾ ਹੀ ਹੁੰਦਾ ਵੀ ਇਹ ਚੀਜ਼ ਸਿੰਗਾਂ ਦੀ ਕੁਆਲਿਟੀ ਕਿੰਨੀ ਆ। ਇੱਥੋਂ ਤੁਸੀਂ ਪਿੱਛੋਂ ਚੈੱਕ ਕਰ ਲਓ ਨਾ ਕੱਟੀ ਨੂੰ, ਦੇਖਾ ਪਿੱਠ ਪੂੜਾ ਇੱਥੇ ਚੈੱਕ ਕਰ ਲਓ, ਪੂਰੇ ਸੋਹਣੇ ਪਿੱਠ ਪੂੜੇ ਦੀ ਆ।
ਜੀ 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 ਵੀਰ ਜੀ
ਬਾਕੀ ਇਹ ਨਹੀਂ ਵੀ ਹੱਡ ਨਿਕਲੇ ਹੁੰਦੇ ਵੀ ਲੱਤਾਂ ਭਿੜਦੀਆਂ ਵੀ ਹਨਾ, ਵਧੀਆ ਸੰਭੀ ਪਲੀ ਆ ਕੱਟੀ, ਕੋਈ ਨਹੀਂ ਮਾੜੇ ਖੁਰਾਕ ਚ ਹੋਵੇ, ਕਿਉਂਕਿ ਜਿਹੜਾ ਪਸ਼ੂ ਪਹਿਲਾਂ ਮਾੜੀ ਖੁਰਾਕ ਚ ਰਹਿ ਜਾਂਦਾ ਉਹ ਪਿੱਛੋਂ ਆ ਕੇ ਫਿਰ ਔਖਾ ਹੋ ਜਾਂਦਾ ਤਿਆਰ ਹੋਣਾ। ਜਿਹੜੇ ਪਸ਼ੂ ਛੋਟੇ ਹੁੰਦੇ ਨੂੰ ਖੁਰਾਕ ਪਈ ਹੁੰਦੀ ਹੈਗੀ ਤਾਂ ਉਹ ਵਧੀਆ ਤਿਆਰ ਹੋਇਆ ਹੁੰਦਾ ਹੈਗਾ।
ਜੀ ਜੀ ਜੀ
ਤੇ ਬਾਕੀ ਤੁਹਾਨੂੰ ਮੈਂ ਥਾਂ ਤੁਹਾਨੂੰ ਦਿਖਾ ਦਿੰਦਾ, ਆਹ ਖੋਲੋ ਨਾ ਬਈ ਤੁਸੀਂ ਤੇ ਆਹ ਚੈੱਕ ਕਰ ਲਓ ਜੀ, ਸੋਹਣੀ ਕੱਟੀ ਹੈ ਜੀ।
ਜੀ ਜੀ ਜੀ
ਬਾਕੀ ਬਾਈ ਦੀ ਇਮਾਨਦਾਰੀ ਆ, ਬਾਕੀ ਤੁਹਾਨੂੰ ਗਾਰੰਟੀ ਬਾਈ ਕਹਿਤੀ ਤਾਂ ਕਹਿਤੀ। ਤੇ ਆਹ ਦੇਖੋ ਜੀ, ਹੁਣ ਇੱਧਰੋਂ ਆ ਗਿਆ ਨਗੀਨਾ, ਦਿਖਾ ਵੀਰ ਨੂੰ ਪਹਿਲਾਂ ਤਾਂ ਸਿੰਗ ਚੈੱਕ ਕਰੋ ਜੀ ਕੱਟੀ ਦੇ, ਸਿੰਗ ਦੇਖ ਲਓ ਇੱਥੋਂ ਪਹਿਲਾਂ ਆਹ ਅੱਖ ਦੇਖੋ, ਖੱਬੀ ਅੱਖ ਤੁਹਾਨੂੰ ਦਿਖਾ ਦੇਣਾ ਮੈਂ, ਇਹ ਨਾ ਕਹਾਂ ਵੀ ਘੱਟ ਜਵਾਬ ਹੈ, ਜਵਾਬ ਵੀ ਉਹਦਾ ਅੱਜ ਮਤਲਬ ਹੀ ਖਤਮ ਹੋ ਗਿਆ ਨਾ, ਪੂਰਾ ਫੁੱਲ ਨੀਲੀਆਂ ਨੇ ਅੱਖਾਂ।
ਜੀ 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 ਜੀ
ਤੇ ਇੱਥੋਂ ਤੁਸੀਂ ਜਿਹੜਾ ਕੱਟ ਦੇਖ ਸਕਦੇ ਹੋ, ਟੇਢਾ ਕੱਟ, ਇੱਥੋਂ ਜਿਹੜੀ ਆਹ ਹੋ ਗਈ, ਮੈਂ ਦੇਖਦਾ ਜੀ ਜਵਾਨ ਕੱਢੂ ਤਾਂ ਜੀਭ ਤਾਂ ਗੁਲਾਬੀ ਹੋਣਾ ਬਈ ਇਹਦੀ, ਪਟਾਲੂ ਮੂੰਹ
ਜੀ ਵੀਰੇ, ਗੁਲਾਬੀ ਹੋਊ, ਇੱਕ ਸੌ ਦਸ ਟਕਾ, ਮੂੰਹ ਪਟਾਇਆ ਨਹੀਂਗਾ।
ਪਟਾਉਣਾ ਘੱਟ ਆ, ਚੱਲ ਕੋਈ ਨਹੀਂ ਤੋਰ ਦੋ।
ਹਾਂਜੀ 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 ਹਾਂਜੀ
ਬਾਕੀ ਸਟਰਕਚਰ ਦੇਖੋ ਜੀ, ਸਟਰਕਚਰ ਤੁਹਾਨੂੰ ਪਤਾ ਲੱਗੂਗਾ, ਚਾਰੇ ਪੈਰ, ਪੂਛ ਤੇ ਪਿੱਠ ਪੂਰਾ ਕੱਟੀ ਦਾ ਦੇਖੋ, ਚਾਰ ਸਪੇਰੇ ਤੋਂ ਪਿਓਰ ਨੀਲੀ ਰਾਵੀ ਕੱਟੀ ਹੈ ਜੀ।
ਜੀ।
ਦੇਖ ਦੇਖ ਲਓ ਬਾਈ, ਇਹ ਆਪਣੇ ਬਈ ਇਹਦੀ ਉਮਰ ਕਿੰਨੀ ਆ ਲਗਭਗ?
ਇਹ ਵੀਰੇ ਦੋਨ ਦੇ ਦੰਦ ਚੱਕਦੀ ਹੈ ਹਲੇ, ਸਿੱਟੇ ਹੀ ਆ, ਚੱਕਣ ਲੱਗੀ ਹੋਈ ਆ ਦੋਨ ਦੇ ਦੰਦ ਹਲੇ।
ਠੀਕ ਹੈ, ਮਤਲਬ ਖੀਰੀ ਤੋਂ ਟੱਪ ਗਈ, ਦੋ ਦੰਦ ਸਟਾਰਟ ਹੁੰਦੀ ਆ,
ਜੀ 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 ਹਾਂਜੀ ਹਾਂ, ਦੋਨ ਦੇ ਦੰਦ ਚੱਕੀ ਜਾਂਦੀ ਹੈ ਵੀਰੇ।
ਲਗਭਗ ਉਮਰ ਦੀ ਸਵਾ ਦੋ ਸਾਲ ਇੱਥੋਂ ਆ ਗਈ।
ਸਵਾ ਦੋ ਸਾਲ, ਢਾਈ ਸਾਲ ਮੰਨ ਲਓ ਜੀ, ਬਸ ਇੰਨੀ ਉਮਰ ਹੈ ਜੀ ਇਹਦੀ।
ਹੂੰ ਮੇਰੇ ਕੋਲ ਇਹ ਪੌਣੇ ਦੋ ਸਾਲ ਦੀ ਕੱਟੀ ਹੈਗੀ, ਜਣੀ ਇੱਕੀ ਬਾਈ ਮਹੀਨੇ ਕੱਟੀ ਆ, ਦੋ ਦੰਦ ਛੱਟ ਗਈ ਉਹ ਖੁਰਾਕ।
ਜੀ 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 ਦੇ ਦੋਨ ਦੇ ਸੱਟ ਕੇ ਵੀਰੇ ਕੱਟੀ ਨੇ ਚੱਕਿਆ।
ਹੂੰ
ਕੱਟੀ ਇਹ ਵੀ ਹੀਟ ਚ ਆ, ਇਹ ਵੀ ਟੀਕੇ ਦੇ ਕਾਬਲ ਆ ਬਿਲਕੁਲ। ਜਿਹੜੇ ਭਰਾ ਨਾਲ ਭਰਾ ਲਊਗਾ, ਉਹ ਆਪਦੀ ਮਰਜ਼ੀ ਨਾਲ ਉਹ ਟੀਕਾ ਭਰਾ ਸਕਦਾ ਵੀਰੇ।
ਠੀਕ ਆ ਠੀਕ ਆ। ਚਾਹੇ ਉਹਦੀ ਉਹ ਡਾਕਟਰ ਤੋਂ ਡਾਕਟਰ ਤੋਂ ਬੱਚੇ ਬੱਚੇ ਚੈੱਕ ਕਰਾ ਲਏ, ਕੋਈ ਇਨਫੈਕਸ਼ਨ ਵਗੈਰਾ ਨਾ ਚਲਾ।
ਕੋਈ ਉਹ ਆਪਣੀ ਜਵਾਬਦਾਰੀ ਹੋਊਗੀ ਵੀਰੇ, ਉਹ ਆਪਣੀ ਜਵਾਬਦਾਰੀ ਹੋਊਗੀ।
ਹਾਂ ਠੀਕ ਆ ਵੀ, ਵਧੀਆ ਗਾਰੰਟੀ ਵਾਲੀ ਕੱਟੀ ਆ, ਵਧੀਆ ਤਸੱਲੀ ਵੀ।
ਜੀ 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 ਜੀ।
ਠੀਕ ਹੈ, ਲਓ ਦੇਖ ਸਕਦੇ ਹੋ ਜੀ, ਬੰਨ ਦੇ ਬਾਈ। ਤੇ ਰੇਟ ਰੂਟ ਜਿਹੜਾ ਤੁਹਾਨੂੰ ਬਾਈ ਕਹਿੰਦਾ ਫੋਨ ਤੇ ਹੀ ਕਰ ਦਾਂਗੇ, ਕਿਉਂਕਿ ਜਿਹੜੇ ਭਰਾ ਦੀ ਇੱਛਾ ਹੋਈ ਉਹਦਾ ਫੋਨ ਆਪ ਹੀ ਕਰ ਲੂਗਾ, ਕਿਉਂਕਿ ਜੇ ਭਰਾ ਰੇਟ ਵੀਡੀਓ ਦੇ ਵਿੱਚ ਕਰ ਦਿੰਦਾ ਫਿਰ ਭਰਾ ਵਿੱਚ ਭਰਾਵਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੁੰਦੀ ਆ, ਉਹ ਭਰਾ ਮਾੜਾ ਚੰਗਾ ਕਿਉਂ ਬੋਲਦੇ ਆ, ਉਹਨਾਂ ਦੀ ਇੱਛਾ ਹੁੰਦੀ ਆ। ਸੋ ਬੇਨਤੀ ਭਰਾ ਵਾਰ-ਵਾਰ ਇਹੀ ਰਿਪੀਟ ਗੱਲਾਂ ਕਰ ਦਿੰਦਾ ਵੀ ਮਾੜਾ ਚੰਗਾ ਦੇਖੋ ਨਾ ਬੋਲੋ, ਤੁਸੀਂ ਪਸ਼ੂ ਖਰੀਦਣਾ ਖਰੀਦ ਲਓ, ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਰ ਦਿਓ, ਨਹੀਂ ਪਸੰਦ ਆਈ ਦੇਖ ਕੇ ਛੱਡ ਦਿਆ ਕਰੋ ਭਰਾ ਬਣ ਕੇ ਨਾ। ਧੀਆਂ ਭੈਣਾਂ ਵੀ ਦੇਖਦੀਆਂ ਆ, ਕਿਸੇ ਦੀ ਭੈਣ, ਕਿਸੇ ਦੀ ਘਰ ਵਾਲੀ, ਕਿਸੇ ਦੀ ਮਾਂ, ਕਿਸੇ ਦਾਦੀ, ਕਿਸੇ ਦੀ ਨਾ, ਤੁਹਾਡਾ ਜਿਹੜਾ ਫੋਨ ਦੇਖਦੇ ਆ ਉਸ ਦਾ ਜਿਹੜੇ ਮਾੜੇ ਚੰਗੇ ਕਮੈਂਟ ਆ ਉਹ ਭੈੜੇ ਲੱਗਦੇ ਨੇਗੇ। ਸੋ ਬੇਨਤੀ ਆ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ।
ਬਾਕੀ ਸਿਰੇ ਬਾਕੀ ਸਿਰੇ ਵੀਰੇ ਗੱਲ ਆਇਆ, ਦੇਖੋ ਆਪਾਂ ਪਿਛਲੀ ਵੀਡੀਓ ਪਾਈ ਸੀ, ਮਾਲਕ ਦੀ ਕਿਰਪਾ ਨਾਲ ਜਿਵੇਂ ਅੱਜ ਵੀਡੀਓ ਪਾਈ ਆ, ਦੂਜੇ ਦਿਨ ਗਿਆਰਾਂ ਵਜੇ ਨੂੰ ਆਪਣਾ ਮਾਲ ਸਾਰਾ ਵਿਕ ਗਿਆ ਸੀ ਨਾ। ਦੇਖੋ ਮਾੜੇ ਕਮੈਂਟਾਂ ਵਾਲਿਆਂ ਦੀ ਸੋਚ ਆਪਦੀ, ਉਹਨਾਂ ਨੇ ਆਪਦਾ ਕੰਮ ਕਰਨਾ। ਸਾਡੇ ਤੇ ਬਾਬੇ ਨਾਨਕ ਦੀ ਬੜੀ ਮਿਹਰ ਹੈ, ਬੜਾ ਸੋਹਣਾ ਆਪਣਾ ਕੰਮ ਚੱਲਿਆ, ਬਹੁਤ ਵਧੀਆ ਮਾਲ ਵਿਕੀ ਜਾਂਦਾ। ਵੀਡੀਓ ਅੱਜ ਜਿਵੇਂ ਪਾਤੀ ਤੇ ਹੋ ਸਕਦਾ ਮਾਲਕ ਦੀ ਕਿਰਪਾ ਨਾਲ ਕੱਲ ਨੂੰ ਹੀ ਮਾਲ ਆਪਣਾ ਸੇਲ ਹੋ ਜੇ ਸਾਰਾ, ਹੋ ਜਾਂਦਾ ਵੀਰੇ, ਹੋ ਜਾਂਦਾ, ਇੰਨੀ ਕੁ ਕਿਰਪਾ ਸੱਚੇ ਪਾਤਸ਼ਾਹ ਦੀ ਹੈ ਨਾ।
ਸਹੀ ਗੱਲ ਆ, ਵਧੀਆ ਵਧੀਆ ਚੌਵੀ ਘੰਟੇ ਆਪਣਾ ਸੇਲ ਹੋ ਜਾਂਦਾ, ਆਪਾਂ ਅੱਜ ਵੀ ਬਾਈਆਂ ਵੀਡੀਓ ਪਾਈਆਂ ਗਈਆਂ। ਸਹੀ ਗੱਲ ਆ ਜੀ। ਲਓ ਜੀ, ਧੰਨਵਾਦ ਬਾਈ ਦਾ, ਬਾਈ ਦੀਆਂ ਗੱਲਾਂ ਵੀ ਵਧੀਆ ਹੁੰਦੀਆਂ ਤੇ ਬਾਈ ਦਾ ਮਾਲ ਵੀ ਚੰਗਾ ਹੁੰਦਾ ਹੈਗਾ। ਸੋ ਜਿਹੜੇ ਵੀਰ ਨੂੰ ਕੱਟੀਆਂ ਪਸੰਦ ਆਉਂਦੇ, ਇੱਥੇ ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਇੱਥੇ ਆ ਕੇ ਤੁਸੀਂ ਕੱਟੀਆਂ ਇਹ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।